ਹੈਂ, ਬਚਪਨ ਯਾਦ ਆ ਗਿਆ, ਬਚਪਨ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਢਾਈ ਵੱਜ ਗਏ ਤੇ ਅੱਜ ਵਲੇ ਵਲੌਗ ਲੇਟ ਸ਼ੁਰੂ ਕਰਨੇ ਦਾ ਕਾਰਨ ਆਹੀ ਆ, ਕਿਉਂਕਿ ਕੱਲ੍ਹ ਜਦ ਵਲੌਗ ਐਡਿਟ ਕਰਕੇ ਸੌਂ ਗਿਆ ਸੀਗਾ ਮੈਂ, ਮੁੜ ਕੇ ਅੱਖ ਖੁੱਲ੍ਹੀ ਆ ਕੇ ਇੱਥੇ ਬਾਹਰ ਸੋਲੇ ਹੈਂ, ਤੇ ਅੱਠ ਨੌ ਕੁ ਨੌ ਕੁ ਵਜੇ ਉੱਠਿਆ ਮੈਂ ਤੇ ਸੁੱਤੇ ਪਏ ਸੀਗੇ, ਇਹਨਾਂ ਨੂੰ ਉਠਾਲਿਆ ਨਹੀਂ ਮੈਂ। ਮੈਂ ਕਿਹਾ ਚੱਲ ਲੇਟ ਸੋਈ ਆ ਵੀ ਆਪਾਂ ਇੱਥੇ ਰਹਿੰਦੇ ਹਾਂ, ਚੱਲ ਆਪਾਂ ਰੋਟੀ ਰੂਟੀ ਖਾਧੀ, ਉੱਠ ਕੇ ਬਾਹਰ ਬੂਰ ਗਏ, ਫਰੈਸ਼ ਫਰੂਸ਼ ਹੋ ਕੇ ਤੇ ਹੁਣ ਚੱਲੇ ਆ। ਤੇ ਪਾਲਟੀ ਵਾਲੇ ਦਾ ਫੋਨ ਵੀ ਆ ਗਿਆ ਸੀਗਾ, ਉਹ ਕਹਿੰਦਾ ਵੀ ਰਾਤ ਨੂੰ ਇਹ ਵਾੜ ਕੇ ਗੱਡੀ, ਰਾਤ ਨੂੰ ਇਹ ਖਾਲੀ ਕਰਕੇ ਕੱਢ ਦੂੰਗਾ ਬਾਹਰ, ਤੇ ਆਪਣਾ ਮਾਲ ਆ ਦਮ ਦਮ ਦਾ, ਤੇ ਅੰਦਰ ਜਾਣਾ ਆਪਾਂ ਨੇ ਜਿੱਥੇ ਦਮ ਦਮ ਏਅਰਪੋਰਟ ਆ, ਉੱਥੇ ਦਾ ਮਾਲ ਆ। ਚਲੋ ਤਾਂ ਉੱਥੇ ਜਾ ਕੇ ਆਪਣਾ ਅਬਦੁੱਲਾਗੜ੍ਹ ਜਾ ਕੇ ਗਾਰਡ ਲੈ ਲਾਂਗੇ। ਤੇ ਗੁਰਿੰਦਰ ਬਾਈ ਦਾ ਪਤਾ ਨਹੀਂ ਕਿੱਥੇ ਦਾ, ਕਹਿੰਦਾ
ਉਹੀ ਆਲੂ ਪੋਸਤੇ ਦਾ ਹੀ ਆ।
ਆਲੂ ਪੋਸਤੇ ਦਾ, ਇਹਨਾਂ ਦਾ ਮੇਰੇ ਖਿਆਲ ਆਲੂ ਪੋਸਤੇ ਦਾ, ਉਹ ਵੀ ਨੇੜੇ ਨੇੜੇ ਹੀ ਆ।
ਰੋਜ਼ ਕੱਟਦੀਆਂ ਨੇ।
ਆ ਸਾਰੀਆਂ ਬਾਈ ਕਾਟੂ ਮਾਲ ਆ ਸਭ।
ਕਹਿੰਦੇ ਤੇ ਵੀਹ ਲਿਖਿਆ।
ਆ ਮੋਹਰਾਂ ਲੱਗੀ ਵੀ ਆ।
ਹੈਲੋ, ਇਸ ਪੇ ਵੀਹ ਲਿਖਿਆ, ਵੀਹ ਰੁਪਏ ਕੀ ਹੈ।
ਮਿੰਟੂ ਕਹਿੰਦਾ ਇਹਦਾ ਵੀਹ ਲਿਖਾ, ਕਹਿੰਦਾ ਵੀਹ ਰੁਪਏ ਦੀ ਆ।
ਸਾਰੀਆਂ ਤੇ ਵੀਹ ਵੀਹ ਲਿਖਿਆ।
ਆਹ ਨੰਬਰ ਆਉਣੇ ਨਾ ਇਹਨਾਂ ਦੇ।
ਅੱਧੀਆਂ ਦੇ ਜੈਡ, ਅੱਧੀਆਂ ਦੇ ਐਸ।
ਅਹ ਗੁਰਿੰਦਰ ਬਾਈ ਦਾ ਹੌਲੀ ਹੌਲੀ ਆਊਗਾ ਇਹਨਾਂ ਦੇ ਕੋਲ ਨੂੰ।
ਉਹ ਤੇ ਹੌਲੀ ਹੌਲੀ ਰਾਤੀ ਵੀ ਆਈਆਂ ਆਈਆਂ, ਰਾਤੀ ਵੀ ਪਹਿਲੇ ਰੋਕ ਲਈ ਸੀ।
ਨਾ ਬਈ ਬਾਰਡਰ ਤੇ ਪਹੁੰਚ ਗਏ ਤੇ ਕਾਰ ਦਾ ਦੇਖੋ ਬਈ ਕਿਆ ਬਣਾਇਆ ਵਾ ਪਿਆ, ਪੀਪਾ ਹੀ ਬਣਾਤਾ। ਹੁਣ ਇੱਥੇ ਪਰਚੀ ਕਟਾ ਕੇ ਦੋ ਸੌ ਛੱਤੀ ਰੁਪਏ ਦੀ ਦਿਖਾ ਕੇ ਡੰਡਾ ਟੈਕਸ ਦੇ ਕੇ ਪੰਜ ਸੌ ਰੁਪਏ ਐਂਟਰੀ, ਚਲਤੇ ਹੈ।
ਦਿਨ ਤਰੀਕ ਰੱਖਣੀ ਚਾਹੀਦੀ ਹੈ ਇੱਕ ਵੀ ਇਹ ਤਰੀਕ
ਲੈ ਭਾਈ ਦੇ ਕੇ ਐਂਟਰੀ
ਗੱਡੀਆਂ ਦੇਣੀਆਂ ਚਾਹੀਦੀਆਂ ਨਾ ਦੋ
ਚੱਲ ਪਏ। ਤੇ ਆ ਦੇਖੋ ਮੈਂ ਨਾ ਭਰਿਆ ਪਿਆ ਰੋਡ।
ਗੱਡੀਆਂ ਦੇਣੀਆਂ।
ਬਾਈ ਆਪਾਂ ਨੂੰ ਕਮੈਂਟ ਆਇਆ ਬੰਦੇ ਦਾ, ਕਹਿੰਦਾ ਜਿਹੜਾ ਗੁਰਿੰਦਰ ਬਾਈ ਦੇ ਨਾਲ ਬੰਦਾ ਵੀ ਉਹ ਬੋਲਦਾ ਨਹੀਂ ਹੈਗਾ, ਵੀ ਨਾ ਹੱਸਦਾ ਨਾ ਬੋਲ ਬਹੁਤਾ ਬੋਲਦਾ। ਉਹ ਬਈ ਹੈ ਹੀ ਇਹੋ ਜਿਹਾ ਉਹ। ਉਹ ਸਾਨੂੰ ਵੀ ਕਈ ਵਾਰ ਸਮਝਣਾ ਉਹ ਕਰਨਾ ਪੈਂਦਾ ਵੀ ਹੈਂ ਕਿਆ ਕਹਿਣਾ। ਉਹ ਬੋਲਦਾ ਹੀ ਬੜੀ ਹੌਲੀ ਹੌਲੀ ਆ, ਉਹ ਐਦਾਂ ਬੋਲਦਾ, ਐਦਾਂ ਕਰਦਾ ਰਹਿੰਦਾ ਉਹ। ਇਹ ਕਰਕੇ ਉਹ ਤਾਂ ਪੁਲਿਸ ਵਾਲੇ ਨਹੀਂ ਸਮਝ ਸਕਦੇ ਉਹਦੀ ਗੱਲ ਕੋਈ। ਪੁਲਿਸ ਵਾਲੇ ਨੇ ਇੱਕ ਦਿਨ ਕਹਿੰਦਾ ਕਹਿੰਦਾ ਉਹ ਲਿਆ ਅਥਾਰਟੀ ਲੈਟਰ ਲਿਆ ਔਰ ਉਹ ਕਹਿੰਦਾ ਡੰਡਾ ਟੈਕਸ ਲਿਆ। ਆ ਕਿਉਂ ਦਿਖਾਈ ਐ ਆ ਸਾਡੇ ਕੋਲ ਨਹੀਂ ਹੈਗਾ। ਪੁਲਿਸ ਵਾਲਾ ਲੰਘ ਗਿਆ ਮੁੜ ਕੇ ਵੀ ਪਤਾ ਨਹੀਂ ਕਿਆ ਕਹੀ ਜਾਂਦਾ ਹੈ। ਬਚਪਨ ਯਾਦ ਆ ਗਿਆ, ਬਚਪਨ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਹੂੰ ਬੱਲਾ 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 ਬੱਲਾ।
ਇਹ ਤਾਂ ਬਚਪਨ ਯਾਦ ਆ ਗਿਆ ਇਹਨੂੰ, ਛੋਟੇ ਹੁੰਦੇ ਖਾਂਦੇ ਹੁੰਦੇ।
ਐ ਜੋ ਇਹੀ ਖਾ ਕੇ ਤਾਂ ਗਾਂ ਵੱਧ ਗਿਆ ਕੰਮ।
ਇਹ ਵੀ ਖਾਂਦੇ ਖਾਂਦੇ ਉਧਰ ਨੂੰ ਹੋ ਗਏ।
ਇੱਕ ਦੋ ਤਿੰਨ ਚਾਰ ਪੰਜ। ਚੁਟਕੀ ਚੁਟਕੀ।
ਉਹ ਕਾਫੀ ਉਹ ਦੂਜੀ ਉਹ ਕਰ ਰਿਹਾ ਹੈ।
ਕਾਫੀ ਆਮ ਮਸ਼ੀਨ ਇੱਕ ਡੱਬਾ ਲੈ ਕੇ ਰੱਖੀ ਆਪਾਂ ਕਾਫੀ, ਕਾਫੀ ਮੇਟ, ਇੱਕ ਇੱਕ ਕਾਫੀ ਮੇਟ, ਇੱਕ ਕਾਫੀ।
ਉਹ ਟੋ ਹੁਣ ਮਾਰਵਾੜੀ ਕੋਲੋਂ ਲੈ ਲਾਂਗੇ। ਇਹ ਤਾਂ ਦੂਜੀ ਉਹ ਯਾਰ ਬਾਈ, ਇਹ ਕੀ ਦੇਣਾ ਨਾ ਇਹ ਤਾਂ ਯਾਰ ਉਹਦੇ ਵਾਲੀ ਆ।
ਵਧੀਆ ਬਣਦੀ ਆ ਉਹ ਨਹੀਂ ਬਣੀ।
ਰਹਿਰਾਸ ਸਾਹਿਬ ਲਾ ਦੇ ਉਹ ਸਭ ਤੋਂ ਪਹਿਲਾਂ ਹੀ। ਲਓ ਵੀ ਮਿੱਤਰੋ, ਪੰਜ ਵੱਜ ਕੇ ਵੀਹ ਮਿੰਟ ਹੋ ਗਏ ਤੇ ਖੜਗਪੁਰ ਪਹੁੰਚ ਗਏ ਆਪਾਂ। ਤੇ ਹੁਣ ਬਾਬਾ ਜੀ ਦਾ ਪਾਠ ਚੱਲੂਗਾ, ਕੋਈ ਫੋਨ ਨਹੀਂ ਚੱਕਣਾ ਆਪਾਂ ਨੇ ਜਦ ਤੱਕ ਪਾਠ ਚੱਲਣਾ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਪਾਠ ਚੱਲੂਗਾ ਬਸ। ਤੇ ਮਿੱਤਰੋ ਟਾਈਮ ਦੇਖ ਲਓ, ਹਲੇ ਛੇ ਨਹੀਂ ਵੱਜੇ ਹੈਗੇ ਪੂਰੇ ਤੇ ਹਨੇਰਾ ਇਦਾਂ ਆਇਆ ਵਾ ਜਿਹੜਾ ਨੌ ਦਸ ਵੱਜ ਗਏ ਹੁਣ ਰਾਤ ਦੇ ਹੈ। ਤੇ ਤਾਜੀ ਅਪਡੇਟ ਇਹ ਹੈ, ਗੁਰਿੰਦਰ ਬਾਈ ਵਾਲੀ ਗੱਡੀ ਖਾਲੀ ਹੋਊਗੀ, ਧੁੱਲਾਗੜ੍ਹ, ਇਹ ਆਪਣੀ ਜਾਊਗੀ ਅੰਦਰ। ਗੁਰਿੰਦਰ ਬਾਈ ਦਾ ਫੋਨ ਆਇਆ, ਕਹਿੰਦਾ ਆਪਾਂ ਕਹਿੰਦਾ ਅੰਦਰ ਚਲਾਂਗੇ ਦੋਵੇਂ ਜਣੇ, ਕਹਿੰਦਾ ਇਹਨਾਂ ਦੋਵੇਂ ਜਣਿਆਂ ਨੂੰ ਮੇਰੇ ਵਾਲੀ ਗੱਡੀ ਕੋਲੇ ਛੱਡ ਦਾਂਗੇ।
ਕਹਿੰਦਾ ਆਪਾਂ ਦੋਵੇਂ ਅੰਦਰ ਖਾਲੀ ਕਰ ਆਵਾਂਗੇ। ਮੈਂ ਕਿਹਾ ਠੀਕ ਆ ਬਾਈ। ਇਹ ਵੀ ਕਿਉਂਕਿ ਗੁਰਿੰਦਰ ਬਾਈ ਨੂੰ ਅੰਦਰ ਦਾ ਪਤਾ ਵੀ ਹੈਗਾ, ਭੇਤੀ ਆ। ਤੇ ਉਹਦੀ ਪਾਰਟੀ ਦਾ ਫੋਨ ਆ ਗਿਆ, ਉਹ ਕਹਿੰਦਾ ਵੀ ਧੁੱਲਾਗੜ੍ਹ ਖਾਲੀ ਕਰ ਦੋ। ਮੈਂ ਤਾਂ ਕਹਿੰਦਾ ਸਾਡੀ ਦਾ ਵੀ ਆ ਜਾਵੇ, ਵੀ ਤੁਸੀਂ ਵੀ ਧੁੱਲਾਗੜ੍ਹੇ ਰੁਕ ਜਾਓ। ਨਾਲੇ ਮਿੱਤਰੋ, ਟਾਈਮ ਹੋ ਗਿਆ ਸੱਤ ਵੱਜ ਕੇ ਗਿਆਰਾਂ ਮਿੰਟ ਤੇ ਧੋਲਾਗੁੜੀ ਪਹੁੰਚਣੇ ਵਾਲੇ ਆ ਇਹ। ਤੇ ਹੁਣ ਗੁਰਿੰਦਰ ਬਾਈ ਨੂੰ ਫੋਨ ਕਰਿਆ ਤਾਂ ਮੈਂ ਕਿਹਾ ਚਾਹ ਚੂ
ਉਹਨੂੰ ਕਹ ਰੁਕਵਾਓ ਫਟਾਫਟ। ਹੋਰ ਯਾਰ, ਮੈਂ ਕਰਦਾ ਭੱਜਦਾ ਬਾਥਰੂਮ ਰੋਕ ਕੇ ਬੈਠ।
ਬਾ ਹੁਣ ਰੋਕਦੇ ਆ ਅੱਗੇ। ਮਿੰਟੂ ਕਹਿੰਦਾ ਮੈਂ ਬਾਥਰੂਮ ਰੋਕੀ ਬੈਠਿਆ। ਲਓ ਵੀ ਮਿੱਤਰੋ, ਦੇਖ ਸਕਦੇ ਆ ਤੁਸੀਂ, ਅਸੀਂ ਦੋਵੇਂ ਜਣੇ ਰਹਿ ਗਏ, ਤੁਹਾਨੂੰ ਛੱਡ ਗਏ, ਉਹਨਾਂ ਨੂੰ ਭੇਜਤਾ ਉਰੇ ਅਬਦੁੱਲਾਗੜ੍ਹ।
ਹੋਰ।
ਤੇ ਜਿੱਦਾਂ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਗੁਰਿੰਦਰ ਬਾਈ ਆਊਗਾ ਸਾਡੇ ਨਾਲ।
ਉਹਨੂੰ ਪੁੱਛਦਾ ਵੀ ਚੌਲ ਫਰਾਈ ਕਰ ਦੂਗਾ ਉਹ।
ਆ ਪੁੱਛ ਲਾ, ਆ ਅੰਡਾ ਪਿਆ, ਅੰਡਾ ਆਮਲੇਟ ਬਣਵਾ ਲਾ।
ਉਹਨੂੰ ਪੁੱਛਦਾ ਮੈਂ ਇੱਕ ਮਿੰਟ। ਬਾਬੂ ਨੂੰ ਪੈਸੇ ਕਿੰਨੇ ਹੋ ਗਏ?
ਹਾਂ ਹਾਂ ਦੇ ਰਿਹਾ, ਚੱਲ ਆ ਦੇ ਰਿਹਾ ਮੈਂ ਪੈਸੇ।
ਕਿਤਨਾ ਹੋ ਗਿਆ?
ਉਹ ਚੱਲ ਦੇਤਾ ਹੂੰ ਮੈਂ, ਦੇਤਾ ਹੂੰ। ਲਓ ਵੀ ਮਿੱਤਰੋ, ਆਹ ਟੋਲ ਪਾਰ ਕਰਕੇ ਕੰਡਾ ਆਗਾ ਤੇ ਕੰਡਾ ਕਰਾ ਲਈਏ, ਫੇਰ ਖਾਲੀ ਦਾ ਵੀ ਆਹੀ ਕਰਾਉਣਾ ਪੈਣਾ ਆਪਾਂ ਨੂੰ। ਤੇ ਪਾਰਟੀ ਵਾਲਾ ਕਹਿੰਦਾ ਵੀ ਉੱਥੇ ਅੰਦਰ ਕੰਡਾ ਨਹੀਂ ਹੈਗਾ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਅੱਠ ਵੱਜ ਕੇ ਅਠਵੰਜਾ ਮਿੰਟ ਤੇ ਚੱਲ ਵੇ ਆਪਾਂ ਆਪਾਂ ਨੇ ਜਾਣਾ ਹੁਣ ਬਾਲੀ ਟੋਲ ਤੇ, ਗਾਰਡ ਮਿਲ ਜੂਗਾ। ਤੇ ਇੱਧਰ ਗੁਰਿੰਦਰ ਬਾਈ ਬੈਠਾ ਨਾਲ, ਫੇਰ ਕਿਸ ਗੱਲ ਦਾ ਖਿਆਲ ਜਦ ਬਾਈ ਸਾਡੇ ਨਾਲ। ਤੇ ਹੁਣ ਜਾ ਕੇ ਮਿਲਦੇ ਆ ਪਾਰਟੀ ਨੂੰ, ਕਹਿੰਦੇ ਪਾਰਟੀ ਕਰ ਦਿਓ ਜੀ ਸਾਡੀ, ਅਸੀਂ ਤੁਹਾਡਾ ਟਾਈਮ ਸਿਰ ਮਾਲ ਪਹੁੰਚਾਤਾ, ਤੁਸੀਂ ਟਾਈਮ ਸਿਰ ਖਾਲੀ ਕਰ ਦਿਓ।
ਲੋ ਬਈ ਮਿੱਤਰ ਪਿਆਰਿਓ, ਆਪਾਂ ਬਾਲੀ ਟੋਲ ਤੇ ਪਹੁੰਚ ਗਏ ਜੀ।
ਤੇ ਬਾਈ ਗੁਰਿੰਦਰ ਬਾਈ ਬਲੌਗ ਬਣਾ ਰਿਹਾ ਤੇ ਇਹਦਾ ਵੀ ਚੈਨਲ ਬਣਾ ਦੇਣਾ ਆਪਾਂ ਨੇ।
ਇੱਥੋਂ ਆਪਾਂ ਨੇ ਹੁਣ ਬੰਦਾ ਇਕੱਠਿਆ ਇੱਕ,
ਹਾਂ,
ਜਿਹੜਾ ਸਾਨੂੰ ਮੰਡੀ 'ਚ ਛੱਡ ਕੇ ਆਊਗਾ। ਮੰਡ ਪੰਜਾਬੀ ਬੰਦਾ।
ਪੰਜਾਬੀ ਬੰਦਾ।
ਮੰਡੀ ਦਾ ਅਸੀਂ ਆਪ ਵੀ ਚੱਲ ਜਾਣਾ ਦਾ, ਪਰ ਚੱਕਰ ਇਹ ਆ ਵੀ ਉੱਥੇ ਉਹ
ਹਾਂ, ਗੁਰਿੰਦਰ ਬਾਈ ਉੱਤਰ ਕੇ ਹੀ ਚਲਿਆ ਗਿਆ। ਆ ਚੱਕ ਦੇ, ਕਿਉਂ ਲਹੂ ਪੀ ਰਿਆ?
ਤੇ ਆਹ ਲੋ ਵੀ ਮਿੱਤਰੋ, ਪਹੁੰਚ ਗਏ ਜਿੱਥੇ ਆਪਾਂ ਨੇ ਗੱਡੀ ਖਾਲੀ ਕਰਨੀ ਆ। ਤੇ ਹੁਣ ਜਗ੍ਹਾ ਦੇਖਣ ਗਿਆ ਗੁਰਿੰਦਰ ਬਾਈ, ਤੇ ਫਿਰ ਦੇਖਦੇ ਹਾਂ ਕਿਆ ਹਿਸਾਬ ਕਿਤਾਬ ਬੈਠਦਾ ਉਰੇ। ਲਓ ਜੀ ਮਿੱਤਰੋ, ਸਾਢੇ ਦਸ ਹੋ ਗਏ ਤੇ ਗੱਡੀ ਲੱਗ ਗਈ ਆਪਣੀ ਖਾਲੀ ਹੋਣ। ਇੱਥੇ ਗੱਡੀ ਖਾਲੀ ਹੋਣੀ, ਇਧਰ ਕੋਈ ਨਹੀਂ ਹੈ।
क्या घर में क्या नहीं है, खाली है पूरा।
हाँ, ये तो हम वीडियो बनाते हैं यूट्यूब पे। ਤੇ ਗੱਡੀ ਲੱਗ ਗਈ। ਲਓ ਵੀ ਮਿੱਤਰੋ, ਇਧਰੋਂ ਆਏ ਆ ਆਪਾਂ ਤੇ ਰੋਡ ਖੁੱਲਾ ਡੁੱਲਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਰੋਡ ਦੀ। ਹੈਂ, ਮੈਂ ਚਾਕਲੇਟ ਲੈ ਕੇ ਆਇਆ ਤਾ, ਕਿੱਥੇ ਰੱਖਤੀ? ਹਾਂ, ਡੇਅਰੀ ਮਿਲਕ ਖਾਏਗਾ। ਤੇ ਹੁਣ ਸੱਚ ਰੋਟੀ ਦੇ ਬਾਅਦ ਖਾਵਾਂਗੇ। ਗੁਰਿੰਦਰ ਬਾਈ ਗਿਆ ਵਾ ਰੋਟੀ ਲੈਣ, ਉਹਨੂੰ ਫਿਰ ਰੋਟੀ ਦੇ ਬਾਅਦ ਰਹਿੰਦਾ ਚਾਕਲੇਟ ਨਹੀਂ, ਉਹ ਕੁਝ ਖਾਣੇ ਨੂੰ ਨਹੀਂ ਹੈ ਮਿੱਠਾ, ਇਸ ਕਰਕੇ ਸਰਪ੍ਰਾਈਜ਼ ਦਵਾਂਗੇ। ਤੇ ਉਹ ਸਾਹਮਣੇ ਆਪਣੀ ਗੱਡੀ ਖਾਲੀ ਹੋ ਰਹੀ ਹੈ। ਨਾ ਐਂ ਲੱਗ ਰਿਹਾ ਵੀ ਜਣੋ ਕਿਸੇ ਪੋਸ਼ ਏਰੀਏ 'ਚ ਆ ਗਏ ਹਾਂ, ਪੋਸ਼ ਜਿਹਾ ਏਰੀਆ ਹੀ ਆ, ਸਾਫ ਸੁਥਰਾ ਜਿਹਾ, ਐ ਵੀ ਮੰਡੀ ਮੁੰਡੀ 'ਚ ਨਹੀਂ ਹੈਗਾ, ਗੋਦਾਮ 'ਚ ਖਾਲੀ ਹੋ ਰਹੀ ਆ ਗੱਡੀ। ਤੇ ਲਓ ਵੀ ਥੋੜ੍ਹੇ ਜਿਹੇ ਹੀ ਰਹਿ ਗਏ ਕੱਟੇ ਆਪਣੇ, ਟਾਈਮ ਹੋ ਗਿਆ ਡੇਢ ਵੱਜਣੇ ਵਾਲਾ। ਤੇ ਹੁਣੇ ਪੁਲਿਸ ਵਾਲੇ ਆਏ ਸੀਗੇ, ਸੌ ਰੁਪਈਆ ਲੈ ਗਏ, ਕਹਿੰਦੇ ਮੋਟਰਸਾਈਕਲ ਵਾਲੇ ਵੀ ਆਏਂਗੇ ਕਹਿੰਦੇ। ਲੈ ਚਾਰ ਪੰਜ ਕੱਟੇ ਰਹਿ ਗਏ। ਤੇ ਬਾਈ ਯਾਰ ਕੱਲ੍ਹ ਵਾਲੇ ਵਲੋਗ 'ਚ ਨਾ ਗਾਲਾਂ ਕੱਢੀਆਂ ਗਈਆਂ ਮੇਰੇ ਤੋਂ, ਉਹਦੇ ਲਈ ਬਾਈ ਤਹਿ ਦਿਲੋਂ ਮਾਫੀ। ਯਾਰ ਮੈਂ ਕੱਟੀਆਂ ਵੀ ਹੈਗੀਆਂ ਸੀਗੀਆਂ ਤੇ ਵਿੱਚ ਰਹਿ ਗਈਆਂ ਦੋ ਤਿੰਨ, ਤੇ ਸੌਰੀ ਬਾਈ ਯਾਰ ਜੇ ਕਿਸੇ ਗਾਲਾਂ ਦਾ ਬੁਰਾ ਲੱਗਿਆ। ਤੇ ਕੋਈ ਉਹ ਨਹੀਂ ਹੁੰਦਾ ਯਾਰ ਬਾਈ ਵੀ ਮੈਂ ਜਾਣ ਕੇ ਉਹ ਕਰਿਆ, ਗੁੱਸੇ 'ਚ ਨਿਕਲ ਗਈਆਂ, ਇਸ ਕਰਕੇ ਸੌਰੀ। ਕਈ ਬਾਈਆਂ ਦੇ ਕਮੈਂਟ ਆਏ ਵੀ ਬਾਈ ਯਾਰ ਘਰੇ ਵੀ ਦੇਖਦੇ ਆ ਵਲੌਗ, ਸੌਰੀ ਭਾਜੀ ਯਾਰ, ਅੱਗੇ ਤੋਂ ਧਿਆਨ ਰੱਖੂੰਗਾ ਮੈਂ ਇਸ ਗੱਲ ਦਾ, ਗਾਲਾਂ ਨਹੀਂ ਨਹੀਂ ਕੱਢੀਆਂ ਜਾਣਗੀਆਂ।
ਆਪਾਂ ਜਮਾਂ ਹੀ ਕੱਟ ਦਿਆ ਕਰਾਂਗੇ, ਠੀਕ ਆ। ਔਰ ਇੱਕ ਬੰਦੇ ਦਾ ਐ ਵੀ ਆਇਆ ਕਮੈਂਟ ਵੀ ਗਾਲਾਂ ਨਾ ਕੱਟਿਆ ਕਰ ਵੀ ਸਵਾਦ ਆਉਂਦਾ। ਤੇ ਬਾਈ ਕੋਈ ਨਹੀਂ ਯਾਰ, ਇੱਕਣਾ ਵੀ ਬਥੇਰੀ ਸਵਾਦ ਆਊਗਾ ਤੇ ਘਰ ਦੇ ਵੀ ਦੇਖਦੇ ਆ ਵੀਡੀਓ, ਕੋਈ ਚੱਕਰ ਨਹੀਂ। ਇੱਕਣਾ ਬਥੇਰਾ ਸਵਾਦ ਆਉਂਦਾ ਹੋਣਾ ਵੀਡੀਓ 'ਚ, ਕਮੈਂਟ ਦੱਸੇ ਦਿੰਦੇ ਆ, ਠੀਕ ਆ। ਜੇ ਨਾ ਆਵੇ ਤਾਂ ਮਾੜਾ ਮਾੜੇ ਵਲੋਗ ਬਣਾਉਂਦੇ ਹੋਈਏ ਫਿਰ ਕੌਣ ਦੇਖੇ, ਹੈ ਕਿ ਨਹੀਂ? ਇੱਦਾਂ ਹੀ ਆ ਫਿਰ। ਤੇ ਹੁਣ ਗੱਡੀ ਹੋ ਗਈ ਆਪਣੀ ਖਾਲੀ, ਤੇ ਹੁਣ ਦੇਖਦੇ ਆ ਕਿਆ ਹਿਸਾਬ ਕਿਤਾਬ ਆ। ਹਾਂ, ਉਤਰ ਗਿਆ ਮਾਲ ਸਾਰਾ। ਹਾਂ ਵੇਖੋ ਭਰਤਾ ਇਹਨਾਂ ਦਾ ਬੇੜਾ, ਸ਼ਾਹ ਟਰੇਡਰਸ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਇੱਕ ਵੱਜ ਕੇ ਛਿਆਲੀ ਮਿੰਟ ਤੇ ਚੱਲਦੇ ਆ ਹੁਣ ਆਪਾਂ ਗੱਡੀ ਖਾਲੀ ਕਰਕੇ ਬਾਹਰ। ਤੇ ਇਹਨਾਂ ਨੇ ਇੱਕ ਕੱਟਾ ਘਟਾਤਾ ਆਪਣਾ। ਚੱਲ ਉਹਦਾ ਫੋਨ ਕਰਾਂਗੇ ਸਵੇਰੇ, ਕਿਆ ਹਿਸਾਬ ਕਿਤਾਬ ਬਣਦਾ। ਲਓ ਵੀ ਮਿੱਤਰੋ, ਗੰਗਾ ਨਦੀ ਦੇਖ ਲਓ। ਔਰ ਇਹ ਕਿਸ਼ਤੀ 'ਚ ਵੀ ਘੁੰਮਣਾ ਇੱਕ ਕਿਸੇ ਦਿਨ। ਤੇ ਇਹ ਪੁਲ ਦੇਖੋ ਕਿ ਘੈਂਟ ਆ। ਐ ਦੇਖੋ ਬਾਈ ਕੱਚੇ ਮਾਲ ਦਾ ਨਜ਼ਾਰਾ। ਗੁਰਿੰਦਰ ਬਾਈ ਕਹਿੰਦਾ ਐ ਚਲੋ ਦਸ ਵਜੇ, ਉਹ ਯਾਰ ਸੌਰੀ, ਦਸ ਵਜੇ ਆਏ ਆਪਾਂ। ਮੈਂ ਵੀ ਬੰਦਾ ਦੇਖੋ ਖਤਰਿਆਂ ਦਾ ਖਿਲਾੜੀ ਬਣਿਆ ਵਾ ਪੂਰਾ। ਉਹ ਤੇ ਪਿੱਛੇ ਖੜਾ ਦਾ ਪਹਿਲਾਂ ਕੁੰਡੀਆਂ ਦੇ ਉੱਪਰ ਮੈਸਾਂ ਲੱਦੀ ਵੀ ਆ। ਲਓ ਵੀ ਮਿੱਤਰੋ, ਕੰਡਾ ਲਿਆ ਕਰਾ ਆਪਾਂ ਨੇ ਤੇ ਵਜਨ ਜਿੰਨਾ ਉੱਥੇ ਤਾਂ ਉਨਾ ਹੀ ਆਇਆ। ਤੇ ਹੁਣ ਕਰਦੇ ਹਾਂ ਆਪਾਂ ਇਹ ਬਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਬਲੌਗ ਇਹ ਛੋਟਾ ਜਿਹਾ, ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।